ਹਾਂਜੀ, ਕਿੱਥੋਂ ਕਿੱਥੋਂ ਭੱਜ ਲਾਂਗੇ ਆਪਾਂ ਪਰਮਾਤਮਾ ਤੋਂ। ਕਣ ਕਣ ਦੇ ਵਿੱਚ ਵਾਸ ਕਰਦਾ। ਅਸੀਂ ਉਹਨੂੰ ਭੁੱਲ ਸਕਦੇ ਹਾਂ, ਪਰ ਅਸੀਂ ਉਹਦੇ ਤੋਂ ਵਿਛੜ ਨਹੀਂ ਕਦੇ ਸਕਦੇ, ਕਿਉਂਕਿ ਅਸੀਂ ਉਹਦੇ ਵਿੱਚ ਰਹਿੰਦੇ ਹਾਂ। ਜਿੱਦਾਂ ਮੱਛੀ ਪਾਣੀ ਦੇ ਵਿੱਚ ਰਹਿੰਦੀ ਆ, ਅਸੀਂ ਪਰਮਾਤਮਾ ਦੇ ਵਿੱਚ, ਉਸ ਅਕਾਲ ਦੇ ਵਿੱਚ ਰਹਿੰਦੇ ਹਾਂ। ਇੱਕ ਬੰਦੇ ਨੇ ਆਂਡਾ ਲਿਆ ਕੇ ਘਰੇ ਇੱਕ ਖਰਾਬ ਫਰਿੱਜ ਦੇ ਵਿੱਚ ਰੱਖਤਾ ਅਤੇ ਉਹਦੇ ਵਿੱਚੋਂ ਥੋੜ੍ਹੇ ਦਿਨਾਂ ਬਾਅਦ ਚੂਚਾ ਨਿਕਲਿਆ ਆ। ਇਹ ਇੱਕ ਬੱਤਖ ਦਾ ਆਂਡਾ ਸੀ ਅਤੇ ਬੱਤਖ ਦਾ ਚੂਚਾ ਨਿਕਲਿਆ। ਜਦੋਂ ਚੂਚਾ ਚੀਂ ਚੀਂ ਕਰਨ ਲੱਗਿਆ, ਉਹਨਾਂ ਨੂੰ ਆਵਾਜ਼ ਸੁਣੀ, ਉਹਨਾਂ ਨੇ ਖੋਲ੍ਹ ਕੇ ਦੇਖਿਆ, ਉਹਨਾਂ ਨੂੰ ਫਿਰ ਪਤਾ ਲੱਗਿਆ ਵੀ ਵਿੱਚੋਂ ਬੱਤਖ ਦਾ ਬੱਚਾ ਨਿਕਲਿਆ। ਕਹਿੰਦੇ ਹੁੰਦੇ ਆ ਨਾ, ਮਾਰਨ ਵਾਲੇ ਤੋਂ ਬਚਾਉਣ ਵਾਲਾ ਵੱਡਾ ਹੁੰਦਾ, ਅਤੇ ਉਹ ਪਰਮਾਤਮਾ ਵਿਧੀ ਦੇ ਵਿਧਾਨ ਆਪਣੇ ਆਪ ਹੀ ਬਣਾ ਦਿੰਦਾ ਅਤੇ ਆਪਣੇ ਆਪ ਹੀ ਸਿਰਜ ਦਿੰਦਾ। ਹੋ ਸਕਦਾ ਵੀ ਇਹ ਆਂਡਾ ਆਉਂਦਾ ਹੀ ਭੁਰਜੀ ਬਣ ਜਾਂਦਾ, ਪਰ ਨਹੀਂ, ਕਿਉਂਕਿ ਇਸ ਦਾ ਜਨਮ ਹੋਣਾ ਸੀ ਅਤੇ ਪਰਮਾਤਮਾ ਨੇ ਉਹਦਾ ਜਨਮ ਇਸੇ ਫਰਿੱਜ ਦੇ ਵਿੱਚ ਕਰਨਾ ਸੀ, ਅਤੇ ਇਸ ਕਰਕੇ ਉਹ ਆਂਡਾ ਉੱਥੇ ਰੱਖ ਕੇ ਭੁੱਲੇ ਅਤੇ ਉਹਦੇ ਵਿੱਚੋਂ ਬੱਚਾ ਨਿਕਲਿਆ ਅਤੇ ਸਹੀ ਸਲਾਮਤ ਆ। ਉਸ ਪਰਮਾਤਮਾ ਦੀਆਂ ਖੇਡਾਂ ਬੇਅੰਤ ਨੇ, ਉਹਨੂੰ ਸਮਝਣਾ ਬੜਾ ਮੁਸ਼ਕਲ ਆ। ਪਰ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਜਿਹੜਾ ਇੰਨੀ ਤਾਕਤ ਰੱਖਦਾ, ਜਿਹਨੇ ਏਡੀ ਵੱਡੀ ਦੁਨੀਆ, ਇੰਨੇ ਵੱਡੇ ਲੱਖਾਂ ਕਰੋੜਾਂ ਚੰਨ ਤਾਰੇ ਧਰਤੀਆਂ ਸੂਰਜ, ਪਤਾ ਹੀ ਨਹੀਂ ਕੀ ਕੀ ਕੁਛ ਬਣਾ ਤਾ, ਬਹੁਤ ਵਿਰਾਟ ਆ ਉਹ। ਉਸ ਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਜ਼ਿੰਦਗੀ ਦੇ ਵਿੱਚ ਬਦਲਾਅ ਆਉਂਦਾ। ਧੰਨਵਾਦ।